ਲੁਧਿਆਣੇ ਦੇ ਵਿੱਚ ਇੱਕ ਆਨਲਾਈਨ ਠੱਗੀ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਨੇ 20 ਲੱਖ 77 ਹਜ਼ਾਰ ਰੁਪਈਆ ਡੋਮੀਨੋਜ਼ ਰੈਸਟੋਰੈਂਟ ਦੀ ਫਰੈਂਚਾਈਜ਼ੀ ਲੈਣ ਲਈ ਦਿੱਤਾ ਆਨਲਾਈਨ, ਲੇਕਿਨ ਉਸ ਤੋਂ ਬਾਅਦ ਵਿਅਕਤੀਆਂ ਨੇ ਫੋਨ ਚੱਕਣਾ ਬੰਦ ਕਰ ਦਿੱਤਾ ਤੇ ਉਸ ਦਾ 20 ਲੱਖ 77 ਹਜ਼ਾਰ ਰੁਪਈਆ ਜਿਹੜਾ ਹੈ ਉਸ ਦਾ ਨੁਕਸਾਨ ਹੋ ਗਿਆ। ਤੁਹਾਨੂੰ ਇਹ ਦੱਸ ਦਈਏ ਕਿ ਤਰਸੇਮ ਸਿੰਘ ਗੋਗਿਆਨਾ, ਜੋ ਕਿ ਲੁਧਿਆਣਾ ਰਹਿੰਦੇ ਹਨ, 48 ਵਰੇ ਦੇ ਹਨ, ਉਹ ਡੋਮੀਨੋਜ਼ ਰੈਸਟੋਰੈਂਟ ਦੀ ਫਰੈਂਚਾਈਜ਼ੀ ਲੈਣਾ ਚਾਹੁੰਦੇ ਹਨ, ਜੋ ਕਿ ਇੱਕ ਵਿਸ਼ਵ ਦੀ ਬਹੁਤ ਵੱਡੀ ਪੀਜ਼ਾ ਚੇਨ ਹੈ, ਉਸ ਦੀ ਫਰੈਂਚਾਈਜ਼ੀ ਲੈਣਾ ਚਾਹੁੰਦੇ ਸੀਗੇ। ਇਸ ਦੇ ਬਾਰੇ ਉਹਨਾਂ ਨੇ ਆਨਲਾਈਨ ਸਰਚ ਕੀਤੀ। ਆਨਲਾਈਨ ਸਾਰਾ ਕੁਝ ਵੇਖਣ ਤੋਂ ਬਾਅਦ ਜੋ ਵੀ ਉਹਨਾਂ ਨੂੰ ਲਿੰਕਸ ਪ੍ਰਾਪਤ ਹੋਏ, ਉਸ ਤੋਂ ਬਾਅਦ ਉਹਨਾਂ ਨੇ ਕੰਟੈਕਟ ਕੀਤਾ ਡੋਮੀਨੋਜ਼ ਨੂੰ। ਲੇਕਿਨ ਜਿਹੜੇ ਵਿਅਕਤੀ ਉਹਨਾਂ ਦੇ ਕੰਟੈਕਟ ਦੇ ਵਿੱਚ ਆਏ, ਉਹਨਾਂ ਨੇ ਪਹਿਲਾਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਉਹਨਾਂ ਨੂੰ ਡੋਮੀਨੋਜ਼ ਦੀ ਫਰੈਂਚਾਈਜ਼ੀ ਲੈ ਦੇਣਗੇ ਤੇ ਡੋਮੀਨੋਜ਼ ਦਾ ਕੰਮ ਉਹ ਕਰਦੇ ਨੇ, ਤੇ ਇਸ ਤੇ ਉਹਨਾਂ ਨੇ ਵਿਸ਼ਵਾਸ ਕਰ ਲਿਆ ਤੇ ਉਹਨਾਂ ਨੇ ਕਾਫੀ ਸਾਰਾ ਪੈਸਾ ਜਿਹੜਾ ਹੈ ਕਿਸ਼ਤਾਂ ਦੇ ਵਿੱਚ ਉਹਨਾਂ ਨੂੰ ਦਿੱਤਾ ਤੇ ਕੁੱਲ ਮਿਲਾ ਕੇ 20 ਲੱਖ 77 ਹਜ਼ਾਰ ਰੁਪਈਆ ਉਹਨਾਂ ਵਿਅਕਤੀਆਂ ਨੂੰ ਦਿੱਤਾ ਜਿਹੜੇ ਕਿ ਉਹਨਾਂ ਦੇ ਸੰਪਰਕ ਵਿੱਚ ਆਏ ਸੀਗੇ ਡੋਮੀਨੋਜ਼ ਦਾ ਫਰੈਂਚਾਈਜ਼ੀ ਦਿਵਾਉਣ ਵਾਸਤੇ। ਜਦੋਂ ਪੈਸਾ ਚਲਾ ਗਿਆ ਪੂਰਾ 20 ਲੱਖ 77 ਹਜ਼ਾਰ ਰੁਪਈਆ, ਤੇ ਉਸ ਤੋਂ ਬਾਅਦ ਉਹਨਾਂ ਵਿਅਕਤੀਆਂ ਨੇ ਫੋਨ ਚੁੱਕਣਾ ਬੰਦ ਕਰ ਦਿੱਤਾ। ਕੋਈ ਵੀ ਉਹਨਾਂ ਦਾ ਕੰਟੈਕਟ ਜਿਹੜਾ ਹੈ ਉਹ ਤਰਸੇਮ ਸਿੰਘ ਗੋਗਿਆਨਾ ਨਹੀਂ ਕਰ ਪਾਏ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕੀਤੀ ਕਿ ਉਹਨਾਂ ਦਾ 20 ਲੱਖ 77 ਹਜ਼ਾਰ ਰੁਪਈਆ ਜਿਹੜਾ ਠੱਗਿਆ ਗਿਆ ਹੈ ਤੇ ਇਸ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਮਾਮਲਾ ਦਰਜ ਕਰ ਲਿਆ, ਪੁਲਿਸ ਕਾਰਵਾਈ ਵੀ ਕਰ ਰਹੀ ਹੈ। ਇਦਾਂ ਦੇ ਮਾਮਲੇ ਲੁਧਿਆਣਾ ਦੇ ਵਿੱਚ ਪਹਿਲਾਂ ਵੀ ਆ ਚੁੱਕੇ ਨੇ ਤੇ ਕਾਫੀ ਮਾਮਲੇ ਇਦਾਂ ਦੇ ਆਨਲਾਈਨ ਠੱਗੀ ਦੇ ਆਉਂਦੇ ਨੇ। ਇੱਕ ਮਾਮਲੇ ਦੇ ਵਿੱਚ ਇੱਕ WhatsApp group ਦੇ ਵਿੱਚ 4 ਕਰੋੜ ਰੁਪਏ ਦੀ ਠੱਗੀ ਜਿਹੜੀ ਹੈ ਕਿਸੇ ਵਿਅਕਤੀ ਦੇ ਨਾਲ ਹੋਈ ਸੀਗੀ। ਉਸ ਤੋਂ ਪਹਿਲਾਂ ਇੱਕ 65 ਲੱਖ ਰੁਪਏ ਦੀ ਠੱਗੀ ਇਦਾਂ ਦੀ ਹੋਈ ਸੀ। ਜਿਹੜਾ ਵਿਅਕਤੀ ਹੈ ਲੁਧਿਆਣੇ ਦਾ ਹਿਤੇਸ਼ ਗੁਪਤਾ, ਉਹ ਕਾਰ ਡੀਲਰਸ਼ਿਪ ਲੈਣਾ ਚਾਹੁੰਦੇ ਸੀਗੇ ਤੇ ਕਾਰ ਡੀਲਰਸ਼ਿਪ ਲੈਣ ਦੇ ਇਵਜ਼ ਦੇ ਵਿੱਚ ਉਹਨਾਂ ਨੇ 65 ਲੱਖ ਰੁਪਈਆ ਜਿਹੜਾ ਹੈ ਦਿੱਤਾ ਸੀਗਾ, ਲੇਕਿਨ ਉਸ ਤੋਂ ਬਾਅਦ ਲੋਕਾਂ ਨੇ ਫੋਨ ਚੁੱਕਣਾ ਬੰਦ ਕਰ ਦਿੱਤਾ ਸੀ। ਪੁਲਿਸ ਨੇ ਉਸ ਮਾਮਲੇ ਦੇ ਵਿੱਚ 23 ਲੱਖ ਰੁਪਈਆ ਰਿਕਵਰ ਜ਼ਰੂਰ ਕਰ ਲਿਆ ਸੀ, ਲੇਕਿਨ ਫਿਰ ਵੀ ਉਹਨਾਂ ਨੂੰ 42 ਲੱਖ ਰੁਪਏ ਦਾ ਨੁਕਸਾਨ ਜਿਹੜਾ ਝੱਲਣਾ ਪਿਆ ਸੀ। ਸੋ ਇਦਾਂ ਜਦੋਂ ਕੋਈ ਵੱਡੀ ਰਕਮ ਦਿੱਤੀ ਜਾਂਦੀ ਹੈ ਤਾਂ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਉਸ ਦਾ ਪੂਰਨ ਤੌਰ ਤੇ ਉਸ ਦੀ ਖੋਜਬੀਨ ਕਰ ਲੈਣ, ਜਾਂਚ ਕਰ ਲੈਣ ਤੇ ਆਪ ਜਾ ਕੇ ਫਿਜ਼ੀਕਲ ਤੌਰ ਤੇ ਜਿਹੜੀ ਵੀ ਕੰਪਨੀ ਦੀ ਫਰੈਂਚਾਈਜ਼ੀ ਲੈਣਾ ਚਾਹੁੰਦੇ ਨੇ, ਉਹਨਾਂ ਦਾ ਦਫ਼ਤਰ ਜਾ ਕੇ ਦੇਖਣ ਤੇ ਉਸ ਤੋਂ ਬਾਅਦ ਹੀ ਜਿਹੜਾ ਪੈਸੇ ਦੇਣ, ਕਿਉਂਕਿ ਆਨਲਾਈਨ ਜਿਹੜਾ ਹੈ ਉਹ ਕੋਈ ਵੀ ਚੀਜ਼ ਵੈਰੀਫਾਈ ਨਹੀਂ ਹੋ ਪਾਉਂਦੀ ਤਾਂ ਠੱਗੀ ਜਿਹੜੀ ਹੈ ਆਰਾਮ ਦੇ ਨਾਲ ਵੱਜ ਜਾਂਦੀ ਹੈ। ਸੋ ਇਸ ਮਾਮਲੇ ਦੇ ਵਿੱਚ ਡੋਮੀਨੋਜ਼, ਜੋ ਕਿ ਬਹੁਤ ਪਪੂਲਰ ਪੀਜ਼ਾ ਚੇਨ ਹੈਗੀ ਹੈ ਵਰਲਡ ਦੀ, ਉਹਦੀ ਫਰੈਂਚਾਈਜ਼ੀ ਤਰਸੇਮ ਸਿੰਘ ਇੰਟਰਨੈਟ ਦੇ ਉੱਪਰ ਲੱਭ ਰਹੇ ਸੀ, ਲੇਕਿਨ ਜਿਹੜੇ ਵੀ ਕੰਟੈਕਟਸ ਉਹਨਾਂ ਨੂੰ ਮਿਲੇ, ਉਹਨਾਂ ਨੇ ਹੀ ਉਹਨਾਂ ਨਾਲ ਠੱਗੀ ਮਾਰੀ।
ਸੋ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਗੂਗਲ ਤੇ ਜਾਂ ਹੋਰ ਵੀ ਆਨਲਾਈਨ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਜਿਹੜੇ ਕੰਟੈਕਟਸ ਲੱਭਦੇ ਹੋ, ਉਹ ਕਈ ਵਾਰ ਗਲਤ ਹੁੰਦੇ ਨੇ ਤੇ ਗਲਤ ਹੱਥਾਂ ਦੇ ਵਿੱਚ ਲੋਕੀ ਫਸ ਜਾਂਦੇ ਨੇ। ਤੇ ਇਸ ਮਾਮਲੇ ਦੇ ਵਿੱਚ 20 ਲੱਖ 77 ਹਜ਼ਾਰ ਰੁਪਏ ਦੀ ਜਿਹੜੀ ਲੁੱਟ ਹੋਈ ਹੈ, ਉਮੀਦ ਕਰਦੇ ਹਾਂ ਕਿ ਪੁਲਿਸ ਜਿਹੜਾ ਹੈ ਦੋਸ਼ੀਆਂ ਨੂੰ ਛੇਤੀ ਹੀ ਫੜ ਲਵੇਗੀ ਤੇ ਜਿਹੜੇ ਪੈਸੇ ਨੇ ਉਹਨਾਂ ਤੋਂ ਬਰਾਮਦ ਕਰਕੇ ਤਰਸੇਮ ਸਿੰਘ ਗੋਗਿਆਨਾ ਨੂੰ ਦਿੱਤੇ ਜਾਣਗੇ। ਤੇ ਲੋਕਾਂ ਲਈ ਵੀ ਇੱਕ ਸਬਕ ਜ਼ਰੂਰ ਹੈਗਾ, ਖਾਸ ਕਰਕੇ ਲੋਕਾਂ ਨੂੰ ਜਿਹੜੇ ਆਨਲਾਈਨ ਬਿਜ਼ਨਸ ਕਰਨਾ ਚਾਹੁੰਦੇ ਨੇ ਜਾਂ ਲੁਧਿਆਣੇ ਦੇ ਜਿਹੜੇ ਹੋਰ ਸ਼ਹਿਰੀ ਇਦਾਂ ਦੇ ਆਨਲਾਈਨ ਬਿਜ਼ਨੈਸਸ ਲੱਭਦੇ ਨੇ, ਕਿ ਤੁਸੀਂ ਹਮੇਸ਼ਾ ਕੋਈ ਵੀ ਪੈਸੇ ਦੇਣ ਤੋਂ ਪਹਿਲਾਂ ਪੂਰੀ ਜਾਂਚ ਪੜਤਾਲ ਜਿਹੜੀ ਹੈ ਕਰ ਲਵੋ। ਖਾਸ ਕਰਕੇ ਜੇ ਹੋ ਸਕੇ ਤਾਂ ਫਿਜ਼ੀਕਲ ਆਪ ਜਾ ਕੇ ਉਸ ਜਾਂਚ ਪੜਤਾਲ ਨੂੰ ਕਰੋ, ਤਾਂ ਕਿ ਇਦਾਂ ਦੀ ਠੱਗੀ ਜਿਹੜੀ ਹੋਰ ਨਾ ਵੱਜ ਸਕੇ। Ludhiana Post ਲਈ ਮਨੀਤ ਸਿੰਘ, ਧੰਨਵਾਦ।